A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਐਸ ਐਸ ਬਿਊਟੀ ਹੱਬ, ਜੋ ਮੋਰਿੰਡਾ ਰੋਡ ਤੇ ਇੱਕ ਸਿੰਘਪੁਰਾ ਨੂੰ ਰੋਡ ਜਾਂਦਾ ਤੇ ਇੱਕ ਸਬਜ਼ੀ ਮੰਡੀ ਨੂੰ ਰੋਡ ਜਾਂਦਾ, ਇਸ ਚੌਂਕ ਤੇ ਇਹ ਦੁਕਾਨ ਹੈ ਜੋ ਐਸ ਐਸ ਬਿਊਟੀ ਹੱਬ। ਤੇ ਆਓ ਆਪਾਂ ਅੰਦਰ ਚੱਲ ਕੇ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਇਹ ਪੂਰੀ ਜਾਣਕਾਰੀ ਦਿਖਾਉਂਦੇ ਹਾਂ ਕਿ ਇਹਨਾਂ ਕੋਲ ਜੋ ਲਹਿੰਗੇ ਵੀ ਨੇ ਅਤੇ ਹੋਰ ਵੀ ਸਮਾਨ ਹੈ।
ਸਿਮਰ ਸ਼ੀਸ਼ਾ ਖੋਲ ਦੇ ਉੱਤੇ ਜਾਣਾ।
ਆਓ ਆਪਾਂ ਚੱਲਦੇ ਹਾਂ ਇਸ ਦੁਕਾਨ ਦੇ ਅੰਦਰ। ਹਾਂਜੀ ਸੋਨੂ ਜੀ, ਕੀ ਹਾਲ ਹੈ ਜੀ?
ਠੀਕ ਹੈ, ਠੀਕ ਹੈ ਵੀਰ ਜੀ, ਸਭ ਵਧੀਆ ਵੀਰ ਜੀ, ਠੀਕ ਠਾਕ।
ਹੋਰ ਠੀਕ ਹੈ? ਸੋ ਬਹੁਤ ਵਧੀਆ। ਤੇ ਆਪਣਾ ਦਰਸ਼ਕਾਂ ਨੂੰ ਦਿਖਾਓ, ਤੁਸੀਂ ਬੜੇ ਕਮਾਲ ਦੇ ਲਹਿੰਗੇ ਰੱਖੇ ਹੋਏ ਆ, ਕਹਿੰਦੇ ਵੀ ਵਿਆਹ ਸ਼ਾਦੀਆਂ ਦੇ ਲਈ, ਕਿਸੇ ਵੀ ਪਾਰਟੀ ਦੇ ਲਈ, ਤੇ ਇਹਦੇ ਬਾਰੇ ਥੋੜੀ ਜਿਹੀ ਨੌਲੇਜ ਵੀ ਦਵੋ, ਹਨਾ।
ਹਾਂਜੀ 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 ਹਾਂਜੀ। ਸਭ ਤੋਂ ਪਹਿਲਾਂ ਵੀਰ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਵੀ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ ਸਾਡੇ ਕੋਲ, ਹਨਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।
ਤੇ ਆਪਣੇ ਕੋਲ ਵੀਰ ਜੀ ਕਾਸਮੈਟਿਕ ਦਾ ਹੁੰਦੀ ਹੈ ਵੈਰਾਈਟੀ, ਤੇ ਆਪਣੇ ਕੋਲ ਲਹਿੰਗਿਆਂ ਰੈ- ਦਾ ਕੰਮ ਹੈ ਰੈਂਟ ਦਾ ਜੀ। ਨਵੇਂ ਵੀ ਹੁੰਦੇ ਆਪਣੇ ਕੋਲ, ਪਰਚੇਜ਼ ਕਰਨਾ ਕੋਈ ਪਰਚੇਜ਼ ਵੀ ਕਰ ਸਕਦਾ। ਤੇ ਕਾਸਮੈਟਿਕ ਦੇ ਅੱਛੇ ਅੱਛੇ ਬ੍ਰਾਂਡ ਜਿਵੇਂ ਇਨਸਾਈਟ ਹੋਇਆ, ਹੁੱਡਾ ਬਿਊਟੀ ਹੋਇਆ, ਸਵਿਸ ਬਿਊਟੀ ਹੈ ਜੀ, ਤੇ ਮੇਬਲਿਨ ਵਗੈਰਾ, ਸ਼ੂਗਰ ਵਗੈਰਾ, ਹੋਰ ਅੱਛੇ ਅੱਛੇ ਲੈਕਮੀ ਵਗੈਰਾ, ਅੱਛੇ ਅੱਛੇ ਬ੍ਰਾਂਡ ਜਿਹੜੇ ਆਪਣੇ ਅਹ, ਮਤਲਬ ਆਪਣੇ ਏਰੀਆ 'ਚ ਬਹੁਤ ਘੱਟ ਮਿਲਦੇ ਆ, ਰੇਅਰ ਮਿਲਦੇ ਨੇ, ਇੱਦਾਂ ਦੇ ਆਪਣੇ ਕੋਲ ਹਰ ਇੱਕ ਵੈਰਾਈਟੀ ਮਿਲੂਗੀ ਜੀ। ਤੇ ਅਸੀਂ ਕਹਿੰਦੇ ਕਸਟਮਰ ਆਓ ਤੇ ਅਸੀਂ ਉਹਨੂੰ ਹਰ ਇੱਕ ਅਹ, ਤਰ੍ਹਾਂ ਦੇ ਬ੍ਰਾਂਡ 'ਚ ਜੋ ਵੀ ਕਸਟਮਰ ਦੀ ਡਿਮਾਂਡ ਹੈ ਆਪਾਂ ਪ੍ਰੋਵਾਈਡ ਕਰਕੇ ਦੇਵਾਂਗੇ ਜੀ। ਤੇ ਅੱਜ ਤੁਹਾਨੂੰ ਲਹਿੰਗੇ ਬਾਰੇ ਵੀ ਦੱਸ ਦਿੰਦੇ ਹਾਂ। ਲਹਿੰਗੇ ਦੀ ਜੋ ਅੱਜ ਕੱਲ੍ਹ ਕਸਟਮਰ ਦੀ ਡਿਮਾਂਡ ਹੈ, ਡਿਮਾਂਡ ਦੇ ਅਕੋਰਡਿੰਗ ਅਸੀਂ ਉਸ ਤਰ੍ਹਾਂ ਦੀ ਪਰਚੇਜ਼ਿੰਗ ਕਰਦੇ ਹਾਂ। ਅੱਜ ਕੱਲ੍ਹ ਲੇਟੈਸਟ ਟ੍ਰੈਂਡ 'ਚ ਚੱਲ ਰਹੇ ਆ ਜੀ ਗਾਊਨ ਵਗੈਰਾ, ਹੈ ਨਾ, ਫਿਸ਼ ਕੱਟ ਗਾਊਨ ਹੈ ਜੀ, ਜਿਨ੍ਹਾਂ ਦਾ ਬਹੁਤ ਹੀ ਟ੍ਰੈਂਡ ਹੈ ਅੱਜ ਕੱਲ੍ਹ, ਕਸਟਮਰ ਦੀ ਬਹੁਤ ਹੀ ਡਿਮਾਂਡ ਹੈ, ਬਹੁਤ ਰੇਅਰ ਮਿਲਦੇ ਆ ਆਪਣੇ ਏਰੀਏ 'ਚ, ਹੈ ਨਾ। ਤੇ ਦੂਸਰੀ ਗੱਲ, ਫੁੱਲ ਹੈਂਡ ਵਰਕ ਦਾ ਪੀਸ ਹੈ ਜੀ, ਫਿਸ਼ ਕੱਟ ਗਾਊਨ ਹੈ ਜੀ, ਇਹ ਵੀ ਕ੍ਰੌਪ ਟੌਪ ਹੈ ਜੀ, ਪੂਰੇ ਮਤਲਬ ਟ੍ਰੈਂਡੀ ਪੀਸ ਹੈ। ਅੱਜ ਕੱਲ੍ਹ ਕਸਟਮਰ ਦੀ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ, ਠੀਕ ਹੈ। ਉਸ ਲਹਿੰਗੇ ਮਿਲ ਜਾਣਗੇ ਆਪਣੇ ਕੋਲ, ਰੈਂਟ ਤੋਂ ਸਟਾਰਟ ਹੋ ਜਾਂਦੇ ਜੀ, ਘੱਟ ਤੋਂ ਘੱਟ ਆਪਣੇ ਕੋਲ ਪੰਦਰਾਂ ਸੌ ਤੋਂ ਲਹਿੰਗਾ ਸਟਾਰਟ ਕਰ ਦਈਦਾ ਅਸੀਂ ਰੈਂਟ ਤੇ ਜੀ। ਅਹ ਕਿਸੇ ਕਸਟਮਰ ਦੀ ਚਲੋ ਹੈ ਨਾ ਕਿ ਘੱਟ ਹੁੰਦੀ ਹੈ ਕਿ ਉਹ ਐ ਜ਼ਿਆਦਾ ਪੈਸੇ ਨਹੀਂ ਖਰਚ ਕਰਨਾ ਚਾਹੁੰਦਾ, ਤਾਂ ਉਸ ਦੇ ਅਕੋਰਡਿੰਗ ਆਪਣੇ ਕੋਲ ਪੰਦਰਾਂ ਸੌ ਤੋਂ ਰੈਂਟ ਸਟਾਰਟ ਹੋ ਕੇ ਅ, ਉੱਪਰ ਜਿੰਨਾ ਮਰਜ਼ੀ, ਹੈ ਨਾ, ਤੁਸੀਂ ਜਿੱਦਾਂ ਦੀ ਵੈਰਾਈਟੀ ਹੈ, ਜਿੱਦਾਂ ਦੀ ਪੀਸ ਹੈ, ਉਸ ਦੇ ਅਕੋਰਡਿੰਗ ਰੇਟ ਹੋ ਜਾਂਦਾ ਜੀ। ਤੇ ਪਾਰਟੀ ਵੇਅਰ ਲਹਿੰਗੇ 'ਚ ਆਪਾਂ ਜਾਈਏ, ਥੋੜ੍ਹੀ ਅੱਛੀ ਕੁਆਲਿਟੀ 'ਚ ਆਪਣੇ ਕੋਲ ਹੈਵੀ ਪੀਸ ਮਿਲ ਜਾਣਗੇ ਪੂਰੇ, ਹੈ ਨਾ। ਪੀਕੋਕ ਅੱਜ ਕੱਲ੍ਹ ਟਰੈਂਡੀ ਪੀਸ ਚੱਲ ਰਹੇ ਆ, ਕਸਟਮਰ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਹੈ ਅੱਜ ਕੱਲ੍ਹ, ਬਹੁਤ ਹੀ ਪ੍ਰੋਫੈਸ਼ਨਲ 'ਚ ਪੀਸ ਆ ਜਾਂਦੇ ਜੀ। ਜਾਂ ਹੈਂਡ ਵਰਕ ਦਾ ਪੀਸ ਆ ਲਓ, ਸਿਲਕ ਦਾ ਪੀਸ ਹੈ ਜੀ, ਸਿਲਕ ਤੇ ਤੇ ਹੈਂਡ ਵਰਕ ਦਾ ਪੀਸ ਹੈ।
ਜਿਨ੍ਹਾਂ ਦੀ ਕਾਸਟ ਬਹੁਤ ਜ਼ਿਆਦਾ ਹੁੰਦੀ ਹੈ, ਕਸਟਮਰ ਘੱਟ ਤੋਂ ਘੱਟ ਰੈਂਟ ਦੇ ਕੇ ਆਪਣਾ ਫੰਕਸ਼ਨ ਅਟੈਂਡ ਕਰ ਸਕਦਾ ਜੀ। ਠੀਕ ਹੈ ਨਾ ਜੀ? ਆ ਲਓ, ਬਹੁਤ ਪਿਆਰੇ ਪਿਆਰੇ ਕਲਰ, ਬਹੁਤ ਪਿਆਰੇ ਪਿਆਰੇ ਟ੍ਰੈਂਡੀ ਪੀਸ। ਇਸ ਤਰ੍ਹਾਂ ਇਸ ਤਰ੍ਹਾਂ ਦੇ ਕਲਰ, ਇਸ ਤਰ੍ਹਾਂ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਜਿਹੜੀ ਕਿ ਆਪਣੇ ਏਰੀਏ 'ਚ ਮੈਨੂੰ ਨਹੀਂ ਲੱਗਦਾ ਸ਼ਾਇਦ ਕਿਸੇ ਕੋਲ ਹੋਵੇ ਜੀ। ਆ ਲਓ, ਬਿਲਕੁਲ ਲੇਟੈਸਟ ਕਲਰ, ਇੰਗਲਿਸ਼ ਕਲਰ ਨੇ ਸਾਰੇ ਜੀ। ਬਹੁਤ ਪਿਆਰੇ ਪਿਆਰੇ ਪੀਸ, ਟ੍ਰੈਂਡੀ ਪੀਸ ਜੀ, ਜਿਹੜੇ ਕਿ ਮਾਰਕੀਟ 'ਚ ਹਲੇ ਅਵੇਲੇਬਲ ਸ਼ਾਇਦ ਨਾ ਹੀ ਹੋਣ ਜੀ। ਉਸ ਤੋਂ ਬਾਅਦ ਵੀਰ ਜੀ ਹੈਵੀ ਦੇ ਵਿੱਚ ਗਾਊਨ ਚਲੇ ਜਾਣਗੇ। ਜੇ ਵਨ ਪੀਸ ਕਿਸੇ ਕਸਟਮਰ ਦੀ ਪਸੰਦ ਹੈ ਵੀ ਆਪਾਂ ਵਨ ਪੀਸ ਗਾਊਨ ਪਾਣਾ ਹੈ ਜੀ, ਵਨ ਪੀਸ ਗਾਊਨ ਮਿਲ ਜਾਣਗੇ। ਬਹੁਤ ਟ੍ਰੈਂਡੀ ਪਿਆਰੇ ਪਿਆਰੇ ਕਲਰ, ਪਿਆਰੇ ਪਿਆਰੇ ਪੀਸ, ਬਹੁਤ ਅੱਛੇ ਅੱਛੇ ਫੁੱਲ ਫਲੇਅਰ ਦੇ ਵਿੱਚ। ਆ ਲਓ, ਪੂਰਾ ਹੈਂਡ ਵਰਕ ਦਾ ਗਾਊਨ ਹੈ, ਜਿਹਦੀ ਫਲੇਅਰ ਹੀ ਬਹੁਤ ਜ਼ਿਆਦਾ। ਇਦਾਂ ਦੇ ਗਾਊਨ ਸਾਡੇ ਜ਼ਿਆਦਾਤਰ ਅੰਗੇਜਮੈਂਟ ਵਗੈਰਾ ਜਾਂ ਪ੍ਰੀ ਵੈਡਿੰਗ ਵਗੈਰਾ ਵਾਸਤੇ ਜਾਂਦੇ ਆ ਜੀ। ਆ ਲਓ, ਇਹ ਵੀ ਹੈਵੀ ਦੇ ਵਿੱਚ ਹੈ ਜੀ। ਇਹ ਵੀ ਸਾਡਾ ਪ੍ਰੀ ਬ੍ਰਾਈਡਲ ਆਪਣਾ ਅੰਗੇਜਮੈਂਟ ਵਗੈਰਾ ਵਾਸਤੇ, ਕਿਉਂਕਿ ਕਸਟਮਰ ਦੀ ਡਿਮਾਂਡ ਹੁੰਦੀ ਹੈ ਹੈਵੀ ਗਾਊਨ ਪਾਉਣ ਦੀ, ਤੇ ਇਹ ਹੈਵੀ ਗਾਊਨ ਚ ਆ ਜਾਂਦਾ ਜੀ ਪੂਰਾ। ਇਹਦੀ ਫਲੇਅਰ ਵੀ ਜ਼ਿਆਦਾ ਹੁੰਦੀ ਹੈ, ਪੀਸ ਵੀ ਬੜਾ ਅਟਰੈਕਟਿਵ ਪੀਸ ਹੁੰਦਾ ਜੀ। ਉਸ ਤੋਂ ਬਾਅਦ ਵੀਰ ਜੀ ਬ੍ਰਾਈਡਲ ਸ਼ੁਰੂ ਹੋ ਜਾਣੇ ਆਪਣੇ ਕੋਲ। ਬ੍ਰਾਈਡਲ ਦੇ ਵਿੱਚ ਸਾਡੇ ਕੋਲ ਸ਼ੁਰੂ ਹੋ ਜਾਂਦੇ, ਜਿਵੇਂ ਹੈਂਡ ਵਰਕ ਦੇ ਪੀਸ ਹੈ, ਘੱਟ ਰੇਟ ਤੋਂ ਸਟਾਰਟ ਹੋ ਜਾਂਦੇ ਆ। ਥ੍ਰੈਡ ਵਰਕ ਦੇ ਪੀਸ ਹੁੰਦੇ ਆ, ਜਿੱਦਾਂ ਕਿ ਤੁਹਾਨੂੰ ਮੈਂ ਆਹ ਦਿਖਾਉਣ ਲੱਗਿਆ, ਹੈਂਡ ਵਰਕ ਦੇ ਪੀਸ ਹੈ ਜੀ। ਬਿਲਕੁਲ ਇਹ ਸਾਡੀ ਲੇਟੈਸਟ ਕਲੈਕਸ਼ਨ ਹੈ ਜੀ। ਹੈਂਡ ਵਰਕ ਦੇ ਪੀਸ ਹੈ ਜਿਹੜੇ ਅੱਜ ਕੱਲ ਮਾਰਕੀਟ 'ਚ ਹਲੇ ਅਵੇਲੇਬਲ ਨਹੀਂ ਹੈਗੇ ਜੀ ਆਪਣੇ ਏਰੀਆ 'ਚ। ਬਹੁਤ ਐਡਵਾਂਸ ਪੀਸ ਨੇ ਜੀ, ਇਹ ਸਾਡੇ ਆਪਣੇ ਤਿਆਰ ਕਰਾਏ ਹੋਏ ਨੇ। ਆਪਣਾ ਪਿੰਕ ਕਲਰ ਦੇ ਵਿੱਚ, ਮਜੰਟਾ ਕਲਰ ਦੇ ਵਿੱਚ ਆ ਗਿਆ ਜੀ। ਰੈੱਡ ਕਲਰ ਦੇ ਵਿੱਚ ਪੂਰਾ ਹੈਂਡ ਵਰਕ ਦਾ ਪੀਸ ਹੈ ਜੀ, ਡੋਲੀ ਵਾਲਾ, ਬੜਾ ਪਿਆਰਾ ਪੀਸ ਹੈ ਜੀ। ਬਾਕੀ ਇਹਨਾਂ 'ਚ ਕਲਰ ਅਵੇਲੇਬਲ ਹੈਗੇ ਆਪਣੇ ਕੋਲ। ਕਿਸੇ ਨੇ ਰੈੱਡ ਲੈਣਾ, ਮੈਰੂਨ ਲੈਣਾ, ਮਜੰਟਾ ਲੈਣਾ, ਰਸਟ ਲੈਣਾ ਕਿਸੇ ਨੇ, ਹਰ ਇੱਕ ਤਰ੍ਹਾਂ ਦੇ ਕਲਰ ਮਿਲ ਜਾਣਗੇ, ਜਿਸ ਤਰ੍ਹਾਂ ਕਲਰ ਦੀ ਕਸਟਮਰ ਦੀ ਡਿਮਾਂਡ ਹੈ। ਬਾਕੀ ਉੱਪਰ ਲੱਗੇ ਹੋਏ ਨੇ, ਤੁਸੀਂ ਦਿਖਾ ਸਕਦੇ ਹੋ। ਬੜੇ ਅੱਛੇ ਅੱਛੇ ਪਿਆਰੇ ਪਿਆਰੇ ਕਲਰ ਨੇ ਜਿਹੜੇ ਅੱਜ ਕੱਲ ਮਤਲਬ ਕਿ ਸੋਚ ਤੋਂ ਬਾਹਰ ਨੇ ਵੀ ਇਦਾਂ ਦੇ ਵੀ ਕਲਰ ਲਹਿੰਗੇ ਵਗੈਰਾ ਚ ਆਉਂਦੇ ਜੀ। ਬ੍ਰਾਈਡਲ ਲਹਿੰਗੇ ਤੇ ਪਾਰਟੀ ਵੇਅਰ ਲਹਿੰਗੇ ਦੇ ਨਾਲ ਨਾਲ ਆਪਣੇ ਕੋਲ ਜਵੈਲਰੀ ਬ੍ਰਾਈਡਲ ਜੀ, ਪਾਰਟੀ ਵੇਅਰ ਜਵੈਲਰੀ ਵੀ ਰੈਂਟ ਤੇ ਮਿਲਦੀ ਹੈ, ਲਹਿੰਗੇ ਵੀ ਰੈਂਟ ਤੇ ਹੀ ਨੇ ਜੀ। ਕਿਸੇ ਨੇ ਪਰਚੇਜ਼ ਕਰਨਾ, ਉਸ ਤਰ੍ਹਾਂ ਦਾ ਪਰਚੇਜ਼ ਵੀ ਕਰ ਸਕਦਾ। Bridal jewellery, party wear jewellery, ਜਿੱਦਾਂ ਅੱਜ ਕੱਲ੍ਹ ਕੇ ਟ੍ਰੈਂਡਿੰਗ ਪੀਸ ਨੇ ਜੀ। ਆ ਲਓ, ਬਹੁਤ ਹੀ ਪਿਆਰਾ ਆਰਟੀਕਲ ਜੀ। ਇਸ ਤਰ੍ਹਾਂ ਦੇ ਪੀਸ ਕਿਸੇ ਨੇ ਪਰਚੇਜ਼ ਕਰਨਾ ਤਾਂ ਸਾਡੇ ਕੋਲ ਪਰਚੇਜ਼ ਵਾਸਤੇ ਵੀ ਆਪਸ਼ਨ ਹੈ। ਕਿਸੇ ਨੇ ਰੈਂਟ ਤੇ ਲੈਣਾ ਤਾਂ ਰੈਂਟ ਦੀ ਆਪਸ਼ਨ ਆਪਣੇ ਕੋਲ, ਦੋਨੋਂ ਤਰ੍ਹਾਂ ਦੇ ਆਪਸ਼ਨ ਹੈ। ਕਸਟਮਰ ਜਿੱਦਾਂ ਕਹੇ ਆਪਾਂ ਉੱਦਾਂ ਕਸਟਮਰ ਨੂੰ ਦੇ ਦਈਦਾ ਜੀ।
ਕਿਸੇ ਵੀ ਤਰ੍ਹਾਂ ਦੇ ਜੀ ਬ੍ਰਾਈਡਲ ਲਹਿੰਗੇ, ਪਾਰਟੀ ਵੇਅਰ ਲਹਿੰਗੇ ਲਈ ਤੁਸੀਂ ਐਸਐਸ ਬਿਊਟੀ ਹੱਬ, ਮੋਰਿੰਡਾ ਰੋਡ, ਕੁਰਾਲੀ ਸਬਜ਼ੀ ਮੰਡੀ ਚੌਂਕ ਤੇ ਵਿਜ਼ਿਟ ਕਰੋ ਜਾਂ ਸਾਡੇ ਨੰਬਰ ਜਿਹੜੇ ਸਕਰੀਨ ਤੇ ਚੱਲ ਰਹੇ ਆ, ਤੁਸੀਂ ਉੱਥੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਕਿਸੇ ਵੀ ਤਰ੍ਹਾਂ ਦੇ ਮੇਕਅਪ, ਪਾਰਟੀ ਵੇਅਰ ਮੇਕਅਪ ਜਾਂ ਬ੍ਰਾਈਡਲ ਮੇਕਅਪ ਲਈ ਜਾਂ ਸਲੂਨ ਦੀ ਕੋਈ ਵੀ ਸਰਵਿਸ ਲਈ ਸਾਡੇ ਗ੍ਰੇਸ ਬਿਊਟੀ ਸੈਲੂਨ ਤੇ ਕੰਟੈਕਟ ਕਰ ਸਕਦੇ ਹੋ। ਉਹ ਵੀ ਨੰਬਰ ਸਾਡੇ ਨੀਚੇ ਸਕਰੀਨ ਤੇ ਚੱਲ ਰਹੇ ਆ, ਸੋ ਜ਼ਰੂਰ ਵਿਜ਼ਿਟ ਕਰੋ। Thank you ਜੀ।